ਦਾ ਜਨਰਲ ਕੋਈ ਇਹ ਸੋਚ ਨਹੀਂ ਸਕਦਾ ਕਿ ਸਤਨਸਿਦਰਵਾਲ ਸਾਹਿਬ ਵਿਖੇ ਹਮਲਾ ਕੀਤਾ ਜਾਵੇ ਤੇ ਇੱਥੇ ਤਾਂ ਜਿਹੜਾ ਜੀਵਨ ਦਿੱਤਾ ਜਾਂਦਾ ਗੁਰੂ ਰਾਮਦਾਸ ਮਹਾਰਾਜ ਪਤਾ ਨਹੀਂ ਕਿੰਨੇ ਲੋਕਾਂ ਨੂੰ ਜ਼ਿੰਦਗੀਆਂ ਦਿੰਦੇ ਆ ਤੇ ਕਿੰਨੀਆਂ ਦੀਆਂ ਸ਼ਮਤਾਵਾਂ ਜਿਹੜੀਆਂ ਜਾਂ ਦਾਸਾਂ ਜੋਈਆਂ ਬੇਨਤੀਆਂ ਪੂਰੀਆਂ ਕਰਦੇ ਆ ਕਿਸੇ ਨੂੰ ਵੀ ਕੋਈ ਕਬਰਾਟ 1% ਵੀ ਚਿੰਤਾ ਦਾ ਵਿਸ਼ਾ ਨਹੀਂਗਾ ਸੰਗਤਾਂ ਜਿਹੜੀਆਂ ਲੱਖਾਂ ਦੀ ਤਦਾਦ ਦੇ ਵਿੱਚ ਰਜਾਨਾ ਜਿਹੜੀਆਂ ਗੁਰੂ ਰਾਮਦਾਸ ਦੇ ਦਰ ਤੇ ਨਮਸਤਕ ਹੁੰਦੀਆਂ ਤੇ ਅੱਜ ਵੀ ਸੰਗਤਾਂ ਆਈਆਂ ਹੋਈਆਂ ਕੋਈ ਕਿਸੇ ਨੂੰ ਤੋਖਲਾ ਨਹੀਂ ਹੋਣਾ ਚਾਹੀਦਾ ਤੇ ਕਿਸੇ ਨੂੰ ਮਹਿਕਮਾ ਕਾ ਕਈ ਵਾਰੀ ਛਿਰਾਤੀ ਲੋਕ ਜਿਹੜੇ ਆ ਕਿਉਂਕਿ ਭਾਵੇਂ ਸਵੇਰ ਹੋਵੇ ਭਾਵੇਂ ਦੁਪਹਿਰ ਹੋਵੇ ਭਾਵੇਂ ਸ਼ਾਮ ਹੋਵੇ ਤੇ ਭਾਵੇਂ ਰਾਤ ਹੋਵੇ ਤੇ ਲੱਖਾਂ ਦੀ ਤਦਾਦ ਤੇ ਸੰਗਤ ਜਿਹੜੀ ਗੁਰੂ ਨਾਨਕ ਦੇਵ ਜੀ ਦੇ ਦਰਤੇ ਸੱਚਖੰਡ ਸਿ ਦਰਵਾਜਾ ਸਾਹਿਬ ਵਿਖੇ ਮੱਥਾ ਟੇਕਦੀ ਆ। ਤੁਸੀਂ ਖਾਰਜ ਕਰਦੇ ਹੋ ਬਿਆਨ ਜੀ? ਸੇਵਾ ਦਾ ਖਾਰਜ ਕਰਦੇ ਹੋ ਸੇਵਾ ਤੋਂ? ਮੈਂ ਦੇਖੋ ਮੈਂ ਵਿਸ਼ਵਾਸ ਹੀ ਨਹੀਂ ਕਰਦਾ ਜੋ ਖਾਰਜ ਤਾਂ ਮੈਂ ਤਾਂ ਕਰਾਂ ਮੈਂ ਵਿਸ਼ਵਾਸ ਨਹੀਂ ਕਰਦਾ ਇਹਨਾਂ ਗੱਲਾਂ ਤੇ ਕਿਉਂਕਿ ਗੁਰੂ ਰਾਮਦਾਸ ਦੇ ਦਰ ਤੇ ਕਿਸੇ ਨੂੰ ਤੋਖਲਾ ਹੁੰਦਾ ਕਈ ਕਈ ਆਪ ਵੀ ਬਿਆਨ ਦੇ ਦਿੰਦੇ ਆ ਵੀ ਭਾਈ ਦੂਜੇ ਪਤਾ ਨਹੀਂ ਇਹ ਦਿੱਤੀ ਇਹ ਕਿਦਾਂ ਦਾ ਦਰ ਹੈਗਾ ਜਿੱਥੇ ਸਵੇਰੇ ਸ਼ਾਮ ਦੁਪਹਿਰੇ ਰਾਤ ਸੰਗਤ ਆਉਂਦੀ ਹੈ ਤੇ ਸੰਗਤ ਦੀ ਆਸਥਾ ਉਸੇ ਤਰ੍ਹਾਂ ਟਿੱਕੀ ਆ ਸੰਗਤ ਗੁਰੂ ਰਾਮਦਾਸ ਦੇ ਦਰ ਤੇ ਮੱਥਾ ਟੇਕਣ ਆਉਂਦੀ ਆ ਇਦਾਂ ਹੀ ਸੰਗਤ ਜਿਹੜੀ ਆ ਮੈਗਨਾ ਹਜ਼ਾਰਾਂ ਸਾਲ ਤੋਂ ਆਉਂਦੀ ਆ ਤੇ ਆਉਂਦੀ ਰਹੇਗੀ ਇੱਕ ਜ਼ਿੰਮੇਵਾਰ ਅਧਿਕਾਰੀ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਲੱਗਦਾ ਕਿ ਸੰਗਤ ਕੋਈ ਦੁਬਤਾ ਪੈਦਾ ਨਾ ਹੋਵੇ ਕੋਈ ਸੁਹੇਹਾ ਸੰਗ ਮੈਂ ਕਹੀ ਆ ਕਿ ਕਈ ਏਜੰਸੀਆਂ ਹੁੰਦੀਆਂ ਕਿਸ ਦੀ ਕੋ ਦੀ ਕੀ ਸੋਚਿਆ ਅਸੀਂ ਨਹੀਂ ਉਹਦੇ ਬਾਰੇ ਕਹਿ ਸਕਦੇ ਪਰ ਮੈਂ ਇਹ ਤੁਹਾਨੂੰ ਕਹਿੰਦਾ ਕਿ ਸੰਗਤ ਦੇ ਵਿੱਚ ਇੰਨਾ ਪ੍ਰਮਾਤਮਾ ਗੁਰੂ ਰਾਮਦਾਸ ਬਾਰੇ ਪਿਆਰਿਆ ਇੱਕ ਪਰਸਨ ਵੀ ਤੋਖਲਾ ਨਹੀਂ ਸੰਗਤ ਦੇਖੇ ਉਹ ਕੱਲ ਨੂੰ ਵੀ ਦੇਖੋ ਅੱਜ ਵੀ ਦੇਖੋ ਸੰਗਤ ਵਿੱਚ ਕਦੀ ਕਮੀ ਨਹੀਂ ਆਏਗੀ ਜ਼ਿੰਦਗੀ 'ਚ ਨਹੀਂ ਕਦੀ ਕਮੈਂ ਕੋਈ ਗੁਰੂ ਰਾਮਦਾਸ ਦੇ ਦਰ ਤੇ ਸੰਗਤ ਦਾ ਇੰਨਾ ਪਿਆ ਇੱਥੇ ਕੈਮਰੇ ਲੱਗੇ ਕੋਈ ਇਹੋ ਜਿਹੀ ਸੀਸੀ ਫੁਟੇਜ ਸਾਹਮਣੇ ਹੈ ਜਿੰਦੇ ਕੋਈ ਤੁਹਾਨੂੰ ਨਜ਼ਰ ਆਇਆ ਨਹੀਂ ਕੋਈ ਐਦਾਂ ਦਾ ਕਾਦ ਨਹੀਂ ਨਿਕਾ ਕੋਈ ਐਦਾਂ ਦਾ ਅਸੀਂ ਸੋਚ ਹੀ ਨਹੀਂ ਸਕਦੇ ਵੀ ਗੁਰੂ ਰਾਮਦਾਸ ਦੇ ਦਰ ਤੇ ਕੋਈ ਐਦਾਂ ਦੀ ਗੱਲ ਸੋਚ ਸਕੇ ਪਰ ਇਹ ਅੱਗੇ ਗੁਰੂ ਮਹਾਰਾਜ ਮਿਹਰ ਕਰੇ ਇਦਾਂ ਹੀ ਸੰਗਤਾਂ ਦੀ ਜਿਹੜੀ ਆਸਥਾ ਬਣੀ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇਹ ਉਹਨਾਂ ਨੂੰ ਪੁੱਛੋ ਸਿਆਲ ਜੀ ਬਹੁਤ ਬਹੁਤ ਧੰਨਵਾਦ ਜੋ ਇਹ ਵੀ ਯੂਟਿਊਬਰ ਨੇ ਜਿਹਨੇ ਇੱਕ ਇਤਿਹਾਸ ਨੂੰ ਤੋੜਾ ਸਾ ਸਿੰਘ ਰਾਮ ਗੜੀਆ ਹੋਰਾਂ ਦਾ ਇਤਿਹਾਸ ਜਿਹੜਾ ਤੋੜ-ਮੋੜ ਕੇ ਉਹਨਾਂ ਨੇ ਆਰ ਕਾਰਵਾਈ ਦੀ ਮੰਗ ਦੇਖੋ ਉਹਨਾਂ ਦੀਆਂ ਫੋਟੋਆਂ AI ਦੇ ਨਾਲ ਜਿਹੜਾ ਜੱਸਾ ਸਿੰਘ ਰਾਮ ਗੜੀਆ ਸਾਡੇ ਜਰਨੈਲ ਆ ਤੇ ਜਿਨ੍ਹਾਂ ਨੇ ਇਦਾਂ ਦੇ ਕਾਰਜ ਕੀਤੇ ਆ ਦਿੱਲੀ ਦੇ ਲਾਲ ਕਿਲੇ ਤੇ ਤੇ ਮੈਂ ਕਹਾਂ ਉਸ ਜਰਨਲ ਬਾਰੇ ਜੇ ਕੋਈ ਕਿਸੇ ਨੇ ਗੱਲ ਕਹੀ ਹੈ ਤੇ ਦੋ ਮੰਨ ਭਾਗੀ ਕੋਈ ਗੱਲ ਨਹੀਂ ਹੋ ਸਕਦੀ ਤੇ ਅਸੀਂ ਉਹਦੇ ਬਾਰੇ ਵਿਚਾਰ ਵੀ ਕਰਾਂਗੇ ਕਿਉਂਕਿ ਮੈਂ ਆਪਤੀ ਜੀ ਤੋਂ ਗੱਲ ਸੁਣੀ ਹੈ ਵਿਚਾਰ ਕਰਕੇ ਉਹਦੇ ਵਿਰੁੱਧ ਕੰਨੀ ਕਾਰਵਾਈ ਵੀ ਕੀਤੀ ਜਾਏਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀਆਂ ਭਾਵੇਂ ਇੰਡੀਆ ਦੀ ਆਰਮੀ ਆ ਤੇ ਭਾਵੇਂ ਪਾਕਿਸਤਾਨ ਆਰਮੀ ਹੈ ਇਹ ਇਹਨਾਂ ਦਾ ਪੋਲਿਟੀਕਲ ਕੋਈ ਮੋਟਿਵ ਹੋ ਸਕਦਾ ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦਾ ਮੇਰਾ ਜੋ ਵਿਸ਼ਵਾਸ ਹੈ ਕੋਈ ਵੀ ਆਰਮੀ ਦਾ ਕਮਾਂਡਰ ਜਾਂ ਆਰਮੀ ਦਾ ਜਨਰਲ ਕੋਈ ਇਹ ਸੋਚ ਨਹੀਂ ਸਕਦਾ ਕਿ ਸਤਨਸਿਦ ਦਰਬਾਰ ਸਾਹਿਬ ਵਿਖੇ ਹਮਲਾ ਕੀਤਾ ਜਾਵੇ ਤੇ ਇੱਥੇ ਤਾਂ ਜਿਹੜਾ ਜੀਵਨ ਦਿੱਤਾ ਜਾਂਦਾ ਹੈ ਗੁਰੂ ਰਾਮਦਾਸ ਮਹਾਰਾਜ ਪਤਾ ਨਹੀਂ ਕਿੰਨੇ ਲੋਕਾਂ ਨੂੰ ਜ਼ਿੰਦਗੀਆਂ ਦਿੰਦੇ ਆ ਤੇ ਕਿੰਨੀਆਂ ਦੀਆਂ ਸ਼ਮਤਾਵਾਂ ਜਿਹੜੀਆਂ ਜਾਂ ਦਾਸਾਂ ਜੋਈਆਂ ਬੇਨਤੀਆਂ ਪੂਰੀਆਂ ਕਰਦੇ ਆ ਕਿਸੇ ਨੂੰ ਵੀ ਕੋਈ ਕਬਰਾਟ 1% ਵੀ ਚਿੰਤਾ ਦਾ ਵਿਸ਼ਾ ਨਹੀਂਗਾ ਇਹ ਸੰਗਤਾਂ ਜਿਹੜੀਆਂ ਲੱਖਾਂ ਦੀ ਤعداد ਦੇ ਵਿੱਚ ਰਜਾਨਾ ਜਿਹੜੀਆਂ ਗੁਰੂ ਰਾਮਦਾਸ ਦੇ ਦਰ ਤੇ ਨਮਸਤਕ ਹੁੰਨੀਆਂ ਤੇ ਅੱਜ ਵੀ ਸੰਗਤਾਂ ਆਈਆਂ ਹੋਈਆਂ ਕੋਈ ਕਿਸੇ ਨੂੰ ਤੋਖਲਾ ਨਹੀਂ ਹੋਣਾ ਚਾਹੀਦਾ ਤੇ ਕਿਸੇ ਨੂੰ ਮਹਿਕਮਾ ਕਾ ਕਈ ਵਾਰੀ ਸ਼ਰਧਾਤੀ ਲੋਕ ਜਿਹੜੇ ਆ ਕਿਉਂਕਿ ਭਾਵੇਂ ਸਵੇਰ ਹੋਵੇ ਭਾਵੇਂ ਦੁਪਹਿਰ ਹੋਵੇ ਭਾਵੇਂ ਸ਼ਾਮ ਹੋਵੇ ਤੇ ਭਾਵੇਂ ਰਾਤ ਹੋਵੇ ਤੇ ਲੱਖਾਂ ਦੀ ਤਦਾਦ ਤੇ ਸੰਗਤ ਜਿਹੜੀ ਗੁਰੂ ਰਾਮਦਾਸ ਦਾਸ ਦੇ ਦਰ ਤੇ ਸੱਚਕੰਨ ਸਿੰਘ ਦਰਵਾਦ ਸਾਹਿਬ ਵਿਖੇ ਮੱਥਾ ਟੇਕਦੀ ਆ। ਤੁਸੀਂ ਖਾਰਜ ਕਰਦੇ ਹੋ ਬਿਆਨ ਜੀ? ਸੇਵਾ ਦਾ ਖਾਰਜ ਕਰਦੇ ਹੋ ਸੇਵਾ ਤੋਂ? ਮੈਂ ਦੇਖੋ ਮੈਂ ਵਿਸ਼ਵਾਸ ਹੀ ਨਹੀਂ ਕਰਦਾ ਜੇ ਖਾਰਜ ਤਾਂ ਮੈਂ ਤਾਂ ਕਰਾਂ ਮੈਂ ਵਿਸ਼ਵਾਸ ਨਹੀਂ ਕਰਦਾ ਇਹਨਾਂ ਗੱਲਾਂ ਤੇ ਕਿਉਂਕਿ ਗੁਰੂ ਰਾਮਦਾਸ ਦੇ ਦਰ ਤੇ ਕਿਸੇ ਨੂੰ ਤੋਖਲਾ ਹੁੰਦਾ ਕਈ ਕਈ ਆਪ ਵੀ ਬਿਆਨ ਦੇ ਦਿੰਦੇ ਆ। ਵੇ ਭਾਈ ਦੂਜੇ ਪਤਾ ਨਹੀਂ ਇਹ ਦਿੱਤੀ ਇਹ ਕਿੱਦਾਂ ਦਾ ਦਰ ਹੈਗਾ ਜਿੱਥੇ ਸਵੇਰੇ ਸ਼ਾਮ ਦੁਪਹਿਰੇ ਰਾਤ ਸੰਗਤ ਆਉਂਦੀ ਹੈ ਤੇ ਸੰਗਤ ਦੀ ਆਸਥਾ ਉਸੇ ਤਰ੍ਹਾਂ ਟਿੱਕੀ ਆ ਸੰਗਤ ਗੁਰੂ ਰਾਮਦਾਸ ਦੇ ਦਰ ਤੇ ਮੱਥਾ ਟੇਕਣ ਆਉਂਦੀ ਆ ਇਦਾਂ ਹੀ ਸੰਗਤ ਜਿਹੜੀ ਆ ਮੈਨੂੰ ਹਜ਼ਾਰਾਂ ਸਾਲ ਤੋਂ ਆਉਂਦੀ ਆ ਤੇ ਆਉਂਦੀ ਰਹੇਗੀ ਇੱਕ ਜ਼ਿੰਮੇਵਾਰ ਅਧਿਕਾਰੀ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਲੱਗਦਾ ਹੈ ਕਿ ਸੰਗਤ 'ਚ ਕੋਈ ਦੁੱਬਦਾ ਪੈਦਾ ਨਾ ਹੋਵੇ ਕੋਈ ਸੁਨੇਹਾ ਦੇ ਸੰਗ ਮੈਂ ਕਹੀ ਆ ਕਿ ਕਈ ਕਈ ਏਜੰਸੀਆਂ ਹੁੰਦੀਆਂ ਕਿਸ ਦੀ ਕੋ ਦੀ ਕੀ ਸੋਚਿਆ ਅਸੀਂ ਨਹੀਂ ਉਹਦੇ ਬਾਰੇ ਕਹਿ ਸਕਦੇ ਪਰ ਮੈਂ ਇਹ ਤੁਹਾਨੂੰ ਕਹਿੰਦਾ ਕਿ ਸੰਗਤ ਦੇ ਵਿੱਚ ਇੰਨਾ ਪ੍ਰਮਾਤਮਾ ਗੁਰੂ ਰਾਮਦਾਸ ਬਾਰੇ ਪਿਆਰਿਆ ਇੱਕ ਪਰਸਨ ਵੀ ਤੋਖਲਾ ਨਹੀਂ ਸੰਗਤ ਦੇਖੋ ਤੁਸੀਂ ਕੱਲ ਨੂੰ ਵੀ ਦੇਖੋ ਅੱਜ ਵੀ ਦੇਖੋ ਸੰਗਤ ਵਿੱਚ ਕਦੀ ਕਮੀ ਨਹੀਂ ਆਏਗੀ ਜ਼ਿੰਦਗੀ 'ਚ ਨਹੀਂ ਕਦੀ ਕਮਿਆ ਕੋ ਗੁਰੂ ਰਾਮਦਾਸ ਦੇ ਦਰ ਤੇ ਸੰਗਤ ਦਾ ਇੰਨਾ ਪਿਆ ਇਨੇ ਕੈਮਰੇ ਲੱਗੇ ਕੋਈ ਇਹੋ ਜਿਹੀ ਸੀਸੀ ਦੇ ਸਾਹਮਣੇ ਇਹ ਜਿੰਦੇ ਕੋਈ ਤੁਲ ਨਜ਼ਰ ਆਇਆ ਨਹੀਂ ਕੋਈ ਇਦਾਂ ਦਾ ਕਾਦ ਨਹੀਂ ਨਗਾ ਕੋਈ ਇਦਾਂ ਦਾ ਅਸੀਂ ਸੋਚ ਹੀ ਨਹੀਂ ਸਕਦੇ ਵੀ ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦੀ ਗੱਲ ਸੋਚ ਸਕੇ ਪਰ ਇਹ ਆ ਕਿ ਗੁਰੂ ਮਹਾਰਾਜ ਮਿਹਰ ਕਰੇ ਇਦਾਂ ਦੀ ਸੰਗਤਾਂ ਦੀ ਜਿਹੜੀ ਆਸਥਾ ਬਣੀ ਰਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇਹ ਉਹਨਾਂ ਨੂੰ ਪੁੱਛੋ ਸਿਆਲ ਬਹੁਤ ਬਹੁਤ ਧੰਨਵਾਦ ਜੋ ਯੂਟਿਊਬਰ ਵਾ ਇੱਕ ਯੂਟਿਊਬਰ ਵਾ ਜਿਨੇ ਇੱਕ ਇਤਿਹਾਸ ਨੂੰ ਤੋੜਨਾ ਸਿੰਘ ਰਾਮ ਗੜੀਆ ਹੋਰਾਂ ਦਾ ਇਤਿਹਾਸ ਜਿਹੜਾ ਤੋੜਨ ਲੋੜ ਦੇ ਦੇਖੋ ਉਹਨਾਂ ਦੀਆਂ ਫੋਟੋਆਂ AI ਦੇ ਨਾਲ ਜਿਹੜਾ ਜੱਸਾ ਸਿੰਘ ਰਾਮ ਗੜੀਆ ਸਾਡੇ ਜਰਨਲ ਆ ਤੇ ਜਿਨ੍ਹਾਂ ਨੇ ਇਦਾਂ ਦੇ ਕਾਰਜ ਕੀਤੇ ਆ ਦਿੱਲੀ ਦੇ ਲਾਲ ਕਿਲੇ ਤੇ ਤੇ ਮੈਂ ਕਹਾਂ ਉਸ ਜਰਨਲ ਬਾਰੇ ਜੇ ਕੋਈ ਕਿਸੇ ਨੇ ਗੱਲ ਕਹੀ ਹੈ ਤੇ ਦੋ ਮੰਦਭਾਗੀ ਕੋਈ ਗੱਲ ਨਹੀਂ ਹੋ ਸਕਦੀ ਤੇ ਅਸੀਂ ਉਹਦੇ ਬਾਰੇ ਵਿਚਾਰ ਵੀ ਕਰਾਂਗੇ ਕਿਉਂਕਿ ਮੈਂ ਆਪਤੀ ਜੀ ਤੋਂ ਗੱਲ ਸੁਣੀ ਹੈ ਵਿਚਾਰ ਕਰਕੇ ਉਹਦੇ ਵਿਰੁੱਧ ਕੁੰਨੀ ਕਾਰਵਾਈ ਵੀ ਕੀਤੀ ਜਾਏਗੀ